ਬਾਬਿਓ, ਇਹਦੇ ਵਿੱਚ ਹੈਗੀ ਬਹੁਤ ਬੜੀ ਤਿਜੋਰੀ। ਜਿਹੜਾ ਰਾਜਾ ਹੁੰਦਾ ਸੀ, ਉਹ ਆਪਣੀ ਸਾਰੀ ਧਨ ਦੌਲਤ ਇੱਥੇ ਰੱਖਦਾ ਹੁੰਦਾ ਸੀ।
ਹੈਲੋ ਜੀ, ਗੁੱਡ ਆਫਟਰਨੂਨ। ਸੋ ਆਪਾਂ ਅੱਜ ਪੁੱਜ ਗਏ ਹਾਂ ਰੋਪੜ ਰੂਪਨਗਰ ਸ਼ਹਿਰ ਵਿੱਚ। ਸੋ ਅੱਜ ਆਪਾਂ ਐਕਸਪਲੋਰ ਕਰਨ ਆਏ ਹਾਂ ਇੱਥੋਂ ਦਾ ਮਿਊਜ਼ੀਅਮ ਐਂਡ ਮੇਰੇ ਨਾਲ ਨੇ ਬਲਵਿੰਦਰ ਭਾਜੀ ਐਂਡ ਰਜਤ। ਲੋ ਜੀ, ਆਪਾਂ ਮਿਊਜ਼ੀਅਮ ਆ ਗਏ ਹਾਂ। ਸੋ ਇੱਥੇ ਟਿਕਟ QR code ਤੇ ਪਹਿਲਾਂ ਸਕੈਨ ਕਰੋ ਔਰ ਆਪਣੀ ਇਨਫੋਰਮੇਸ਼ਨ ਦਿਓ, ਆਪਣੇ ਜੋ ਤੁਹਾਡੇ ਨਾਲ ਆ ਰੱਖੇ ਨੇ ਉਹਨਾਂ ਦੀ ਪਾਓ, ਔਰ ਉਸ ਤੋਂ ਬਾਅਦ ਫਿਰ 15 ਰੁਪਏ, 5 ਰੁਪਏ ਪਰ ਟਿਕਟ ਪ੍ਰਾਈਸ ਹੈ ਔਰ ਇੰਡੀਅਨ ਲਈ ਟਿਕਟ 5 ਰੁਪਏ ਐਂਡ ਫੋਰਨਰ ਲਈ 100 ਰੁਪਏ।
ਵਪਾਰੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ। ਠੀਕ ਹੈ ਜੀ, ਓਕੇ ਜੀ।
ਚੱਲੀਏ ਭਾਜੀ।
ਕੀ ਬੋਲਦੇ?
ਲੋ ਜੀ, ਆਪਾਂ ਦੇਖ ਕੇ ਆਏ ਹਾਂ ਮਿਊਜ਼ੀਅਮ ਔਰ ਬਹੁਤ ਹੀ ਸੋਹਣਾ ਯੂਨੀਕ ਬਣਾ ਰੱਖਿਆ। ਇੱਕ ਵਾਰ ਸਾਰੇ ਆ ਕੇ ਜ਼ਰੂਰ ਵਿਜ਼ਿਟ ਕਰੋ ਇੱਥੇ, ਕਿਉਂਕਿ ਸਿੱਖਣ ਨੂੰ ਬਹੁਤ ਕੁਛ ਮਿਲਦਾ ਨਾ ਭਾਜੀ, ਔਰ ਦੇਖਣ ਨੂੰ ਵੀ ਬਹੁਤ ਕੁਛ ਹੈ।
ਜੋ ਪੁਰਾਣੀਆਂ ਚੀਜ਼ਾਂ ਹਨਾ, ਹਾਂ,
ਪੁਰਾਣੀਆਂ ਚੀਜ਼ਾਂ ਹੋ ਗਈਆਂ ਜਿਵੇਂ ਹਨਾ, ਉਹ ਸਾਰਾ ਕੁਛ
ਕਾਫੀ ਕੁਝ ਰੱਖਿਆ, ਵਧੀਆ ਬਣਾ ਕੇ ਰੱਖਿਆ ਵੈਸੇ ਵੀ।
ਕਾਫੀ ਕੁਝ ਵਧੀਆ ਸੀ ਉਹ।
ਤੇ ਕੋਇਨ ਵਗੈਰਾ ਪਏ ਨੇ ਅੰਦਰ, ਕਾਫੀ ਕੁਛ ਪਿਆ।
ਵੀਡੀਓ ਅਲਾਉਡ ਨਹੀਂ ਸੀ।
ਵੀਡੀਓ ਅਲਾਉਡ ਨਹੀਂ ਸੀ ਅੰਦਰ ਬਣਾਉਣੀ, ਸੋ ਇਸ ਕਰਕੇ ਆਪਾਂ ਬਣਾਈ ਨਹੀਂ, ਕਿਉਂਕਿ CCTV ਕੈਮਰੇ ਲੱਗੇ ਹੋਏ ਨੇ। ਸੋ ਹੁਣ ਆਪਾਂ ਚੱਲੇ ਹਾਂ ਮੇਨ ਸਾਈਟ ਹੈ ਜਿਹੜੀ, ਮਿਊਜ਼ੀਅਮ ਆਪਾਂ ਦੇਖ ਲਿਆ ਹੈ ਔਰ ਹੁਣ ਆਪਾਂ ਇੱਥੋਂ ਜਾ ਰਹੇ ਹਾਂ ਹੜੱਪਾ ਸਾਈਟ ਤੇ। ਉੱਥੇ ਦੇਖ ਕੇ ਤੁਹਾਨੂੰ ਦਿਖਾਉਂਦੇ ਹਾਂ, ਐਕਸਪਲੋਰ ਕਰਦੇ ਹਾਂ ਸਾਰਾ ਹੀ ਸਾਈਟ। ਤੋਂ ਤੁਹਾਨੂੰ ਲੋਕੇਸ਼ਨ ਦੱਸਣੀ ਭੁੱਲ ਗਿਆ ਸੀਗਾ ਮੈਂ। ਜੋ ਮਿਊਜ਼ੀਅਮ ਲੋਕੇਸ਼ਨ ਹੈ ਉਹ ਹੈਗੀ ਹੈ ਜੋ ਸਰਕਾਰੀ ਕਾਲਜ ਹੈ ਰੋਪੜ ਦਾ, ਤੇ ਉਸ ਦੇ ਬਿਲਕੁਲ ਸਾਹਮਣੇ ਹੋਸਟਲ ਹੈ ਔਰ ਉਸ ਦੇ ਨਾਲ ਬਿਲਕੁਲ ਮਿਊਜ਼ੀਅਮ ਹੈ, ਆਰਕੀਓਲੋਜੀਕਲ ਦਾ ਮਿਊਜ਼ੀਅਮ ਹੈ। ਔਰ ਸੋ ਹੁਣ ਆਪਾਂ ਉੱਥੋਂ ਆਏ ਹਾਂ,
ਆਰਕੀਓਲੋਜੀਕਲ ਬੇਸ਼ੱਕ ਰੱਖ ਦੂਜਾ ਹੀ ਕਹਿ ਦੇ ਤੂੰ,
ਹੜੱਪਾ ਸੱਭਿਅਤਾ ਦਾ ਮਿਊਜ਼ੀਅਮ ਹੈ ਉੱਥੇ,
ਚਲੋ ਨਿਕਲਣਾ
ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹਨਾਂ ਮਿਊਜ਼ੀਅਮ।
ਜੋ ਪੁਰਾਣੀ ਚੀਜ਼ਾਂ ਨੇ ਉਹਨਾਂ ਦਾ ਮਿਊਜ਼ੀਅਮ ਉੱਥੇ ਹੈ। ਸੋ ਹੁਣ ਆਪਾਂ ਉੱਥੋਂ ਆਏ ਹਾਂ ਸਾਈਟ ਤੇ, ਸਾਈਟ ਜੋ ਬਿਲਕੁਲ ਇਹਦੇ ਨੇੜੇ ਹੀ ਹੈ ਨਾ,
ਉਹਦੇ ਮਿਊਜ਼ੀਅਮ ਦੇ ਨਾਲ ਹੀ ਹੈ
ਬਿਲਕੁਲ ਨੇੜੇ ਹੈ, ਬਿਲਕੁਲ ਨੇੜੇ।
ਬਿਲਕੁਲ ਨੇੜੇ ਹੈ।
ਜਿਹੜਾ, ਉਹਦੇ ਨਾਲ ਹੀ ਹੈ। ਉਹਦੇ ਅਗਲਾ ਲੈਫਟ ਤੇ, ਉਹ ਤੋਂ ਬਾਅਦ ਫਿਰ ਲੈਫਟ ਮੁੜ ਜਾਂਦੇ ਆ।
ਹਾਂ, ਤੁਸੀਂ ਸਿੱਧਾ ਇੱਥੇ ਸਾਈਟ ਤੇ ਆ ਸਕਦੇ ਹੋ। ਸੋ ਆਹ ਸਾਈਟ ਹੈ ਤੇ ਉਹ ਆਪਣੀ ਗੱਡੀ ਖੜੀ ਹੈ, ਪ੍ਰਾਪਰਟੀ ਬਾਰੇ ਦੱਸਿਆ ਹੋਇਆ ਹੈ। ਸੋ ਆਪਾਂ ਹੁਣ ਸਾਈਡ ਤੇ ਜਾਵਾਂਗੇ। ਲੋ ਜੀ, ਆਪਾਂ ਸਟਾਰਟ ਕਰ ਲਿਆ ਹੈ। ਪਹਿਲਾਂ ਹੀ ਸਟੈਪ ਹੈ ਚੜ੍ਹਦੇ ਸਾਰ। ਲੋ ਜੀ, ਸੋ ਆਪਾਂ ਪਹੁੰਚ ਗਏ ਹਾਂ ਫਾਈਨਲੀ ਆਪਣੇ ਡੈਸਟੀਨੇਸ਼ਨ ਤੇ। ਸੋ ਇਹ ਸਾਈਟ ਹੈ, ਇੱਥੋਂ ਸਾਰੇ ਰੋਪੜ ਦਾ ਵਿਊ ਬਹੁਤ ਸੋਹਣਾ ਲੱਗਦਾ ਹੈ ਔਰ ਇੱਕ ਹਾਈਟ ਤੇ ਜਾ ਕੇ ਇਹ ਕਾਫੀ ਹਾਈਟ ਤੇ ਹੈ। ਔਰ ਅੰਦਰ ਇੱਕ ਵਾਰ ਜਾਣ ਦੀ ਟਰਾਈ ਕਰਦੇ ਹਾਂ, ਜੇ ਪਰਮਿਸ਼ਨ ਮਿਲਦੀ ਹੈ ਆਪਾਂ ਅੰਦਰ ਜਾਵਾਂਗੇ, ਦੇਖਦੇ ਹਾਂ। ਆਪਾਂ ਅੰਦਰ ਆ ਗਏ ਸਾਈਟ ਤੇ।
ਇਹ ਕਿਲ੍ਹਾ ਸੀਗਾ ਜਦੋਂ ਮੈਂ
ਬਾਬਿਓ, ਇਹਦੇ ਵਿੱਚ ਹੈਗੀ ਬਹੁਤ ਬੜੀ ਤਿਜੋਰੀ, ਠੀਕ ਹੈ। ਇਹ ਜਿਹੜਾ ਰਾਜਾ ਹੁੰਦਾ ਸੀ ਨਾ,
ਮਣੀ ਹੈ ਮਣੀ, ਇਹਦੇ ਪਿੱਛੇ ਮਣੀ ਹੈ।
ਜਿਹੜਾ ਰਾਜਾ ਹੁੰਦਾ ਸੀ ਉਹ ਆਪਣੀ ਸਾਰੀ ਧਨ ਦੌਲਤ ਇੱਥੇ ਰੱਖਦਾ ਹੁੰਦਾ ਸੀ।
ਓਕੇ।
ਇਹ ਮੇਨ ਹੈ ਇਹ, ਇਹਨੂੰ ਜੰਦਾ ਅੱਜ ਹੁਣ ਇਹਨਾਂ ਨੇ ਲਾਤਾ ਅਲੱਗ। ਇੱਥੇ ਤੁਸੀਂ ਦੇਖ ਵੀ ਸਕਦੇ ਹੋ ਸਾਈਡ ਤੇ।
ਹਾਂ।
ਇੱਥੇ ਧਨ ਦੌਲਤ ਬਹੁਤ ਹੈ ਬਈ।
ਉਹ ਦੇਖ ਤਾਂ ਸਹੀ ਤਾਂ ਕਿਆ ਉਜਾੜ ਕੇ ਰੱਖਿਆ ਹੈ, ਪਤਾ ਹੀ ਨਹੀਂ ਲੱਗਦਾ ਪਿਆ ਨਾ ਕਿੱਧਰ ਨੂੰ ਜਾਣਾ ਕਿੱਧਰ ਨੂੰ।
ਸੋ ਇਸ ਟਾਈਮ ਆਪਾਂ ਬਹੁਤ ਹੀ ਹੌਂਟਡ ਜਗ੍ਹਾ ਘੁੰਮ ਰਹੇ ਹਾਂ।
Most haunted place in Ropar.
In Ropar.
ਉਹ ਤਿਜੋਰੀ ਸੀਗੀ।
ਲੋ ਬਾਬੇ, ਇਹ ਹੈਗੇ ਰਾਜੇ ਦਾ ਬੈਡਰੂਮ। ਆ ਬੰਦਾ ਹੁੰਦਾ ਨਾ।
ਉਹ ਸਾਲਿਆ ਨਾ ਬੋਲੀ, ਕਈ ਵਾਰੀ ਇਦਾਂ ਦੇ ਕੋਈ ਦਰਵਾਜ਼ੇ ਹੁੰਦੇ ਆ ਜਿਹੜੇ ਮਤਲਬ ਇੱਕ ਵਾਰੀ ਕੀਲ ਕੇ ਨਾ ਬੰਦ ਕਰ ਦਿੱਤੇ
ਸੱਪ ਸੁੱਪ ਨਾ ਹੋਵੇ।
ਹਾਂ, ਕੀਲ ਗਏ ਨਹੀਂ ਕਿ ਦੂਜੇ ਤੁਸੀਂ ਪੈਰਲਲ ਵਰਲਡ 'ਚ ਵੜ ਜਾਓ।
ਜਾਂਦੇ। ਮੰਦਰ, ਹਾਂ, ਜਿੱਦਾਂ ਆਪਣੇ ਸਟ੍ਰੇਂਜਰ ਥਿੰਗਸ ਜਾਂਦਾ ਹੁੰਦਾ ਨਾ, ਪਤਾ ਨਹੀਂ ਕਿਲੇ ਦੇ ਉੱਪਰ।
ਹਾਂ
ਫਿਲਹਾਲ ਕਿਲੇ ਸੀਗੇ, ਸੋ ਹੁਣ ਆਪਾਂ ਕਿਲੇ ਤੋਂ ਉੱਪਰ ਜਾ ਰਹੇ ਹਾਂ ਆਪਾਂ।
ਯਾਰ ਵਧੀਆ ਬਣਾਇਆ ਉੱਦਾਂ ਹੈ ਨਾ, ਕਾਫੀ ਰੂਮ ਰਾਮ ਕਾਫੀ ਕੱਟੇ ਹੋਏ ਆ ਹਨਾ ਵਿੱਚ, ਸਮਝ ਨਹੀਂ ਲੱਗਦੀ ਪਈ ਕਿੱਧਰ ਨੂੰ ਜਾਣਾ ਕਿੱਧਰ ਨਹੀਂ।
ਹਾਂ,
ਸਟੈਪ ਦੇਖੋ ਕਿੰਨੇ ਵੱਡੇ ਆ ਰੱਖੇ ਹੋਏ ਨੇ।
ਉਹ ਏਸੀ ਵੀ ਲਾਇਆ ਵਾ ਇੱਥੇ ਅੰਦਰ।
ਜਿਹੜਾ ਤੂੰ ਰਾਜੇ ਦਾ ਕਹਿੰਦਾ ਸੀ ਨਾ ਕਮਰਾ, ਉਹ 'ਚ ਏਸੀ ਚੱਲਦਾ।
ਬਾਬਿਓ, ਆਹ ਦੇਖ ਲਓ ਏਸੀ ਪਿਆ। ਜਿਹੜਾ ਮੈਂ ਕਿਹਾ ਸੀ ਨਾ ਰਾਜੇ ਦਾ ਕਮਰਾ, ਉਹ ਰਾਜੇ ਦਾ ਕਮਰਾ ਹੀ ਆ, ਰਾਜੇ ਨੇ ਕਮਰੇ 'ਚ ਏਸੀ ਲਵਾਇਆ ਵਾ। ਬਾਬਿਓ, ਰਾਜਾ ਪੂਰੇ ਰੋਪੜ ਦੀ ਹਾਈਟ ਤੇ ਆ ਇਹ। ਇੱਥੇ ਜਿੱਦਾਂ ਤੁਸੀਂ ਉਹ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਦੇਖ ਸਕਦੇ ਆ, ਤੇ ਸਾਰਾ ਸ਼ਿਵਾਲਿਕ ਦੀ ਪਹਾੜੀਆਂ ਦਾ ਵਿਊ ਆ ਰਿਹਾ। ਤੇ ਬਾਕੀ ਜਿਹੜੀ ਆਪਣੀ ਮੇਨ ਸਾਈਟ ਹੈ, ਜਿਹੜੀ ਇੰਡਸ ਵੈਲੀ, ਉਹ ਹੈਗੀ ਸਾਹਮਣੇ ਹੈ। ਉਹ ਪਹਿਲਾਂ ਜਦੋਂ ਤੁਸੀਂ ਪੌੜੀਆਂ ਚੜ੍ਹਦੇ ਆ, ਪਹਿਲਾਂ ਆਉਂਦਾ ਕਿਲ੍ਹਾ, ਉਹ ਤੋਂ ਬਾਅਦ ਉਹ ਆਉਂਦੀ ਇਹਦੇ ਬੈਕ ਸਾਈਡ ਤੇ ਆਉਂਦੀ ਇੰਡਸ ਵੈਲੀ, ਜਿੱਥੇ ਉਹ ਸਮਾਨ ਮਿਲੇ ਸੀ ਸਾਰਾ ਕੁਝ ਆਰਕੀਓਲੋਜਿਸਟ। ਬਾਕੀ ਆਹ ਦੇਖੋ, ਇੱਕ ਹੁਣ ਪੌੜੀ ਉੱਪਰ ਵੀ ਹੈ, ਕੀ ਪਤਾ ਪਹਿਲੇ ਟਾਈਮ ਦੇ ਵਿੱਚ ਇਹਦੇ ਉੱਪਰ ਵੀ ਇੱਕ ਹੋਰ ਸਟੋਰੀ ਹੋਊਗੀ, ਹਨਾ।
ਉੱਪਰ ਹੋਣਾ ਹੈ ਨਾ ਆਪ ਹੁਣ ਜਾਓ ਜਾਓ ਇਹਨਾਂ ਨੇ ਮਤਲਬ
ਸੋ ਹੁਣ ਆਪਾਂ ਜਾ ਰਹੇ ਹਾਂ ਮੇਨ ਸਾਈਡ ਤੇ, ਜਿੱਥੇ ਖੁਦਾਈ ਕੀਤੀ ਗਈ ਸੀਗੀ ਔਰ ਇੱਥੋਂ ਕੱਢੇ ਗਏ ਸੀ ਜੋ ਮਿਊਜ਼ੀਅਮ 'ਚ ਪਏ ਨੇ। ਸੋ ਇਹ ਹੜੱਪਾ ਸਭਿਅਤਾ ਦੀ ਮੇਨ ਸਾਈਟ ਹੈ,
ਇਹ ਨਾ ਮਤਲਬ ਆ ਜਿਹੜੀ ਉੱਪਰ ਦਿਖਦੀਆਂ ਪਈਆਂ ਸਾਨੂੰ, ਇਹ ਪੁਰਾਣਾ ਸਟਰਕਚਰ ਹੈ ਜਿਹੜਾ ਮਤਲਬ ਖੁਦਾਈ ਤੋਂ ਬਾਅਦ ਮਿਲਿਆ ਸੀਗਾ, ਠੀਕ ਹੈ।
ਇਹ ਪੁਰਾਣਾ ਸਟਰਕਚਰ ਹੈ। ਰਾਈਟ ਭਾਜੀ,
ਉਹ ਤੋਂ ਬਾਅਦ ਥੋੜਾ ਬਹੁਤ ਰੈਨੋਵੇਟ ਕੀਤਾ ਗਿਆ ਇਹਨੂੰ, ਕਿਉਂਕਿ ਪਹਾੜੀ ਤੇ ਹੈ। ਅਗਰ ਮਤਲਬ ਰੈਨੋਵੇਟ ਨਾ ਕਰਨ ਇਹ ਮਤਲਬ ਮੀਂਹ ਪੈਣ ਤੋਂ ਬਾਅਦ ਇਹਨਾਂ ਦਾ ਸਾਰਾ ਕੁਝ ਲੈ ਜਾਣਾ ਸੀ ਮੀਂਹ ਨਾਲ।
ਹਾਂ, ਤੇ ਬਚਣਾ ਨਹੀਂ ਸੀ ਇਹ ਕੱਖ ਵੀ।
ਹੋ ਜਾ ਸੀਗਾ,
ਐਤਕੀ ਉੱਦਾਂ ਵੀ ਤੈਨੂੰ ਪਤਾ ਹੈ ਫਲੱਡ ਆਏ, ਪੂਰੇ ਪੰਜਾਬ ਦਾ
ਸਹੀ ਗੱਲ ਹੈ।
ਫਲੱਡ ਆਏ।
ਬੁਰਾ ਹਾਲ ਕਰ ਦਿੱਤਾ।
ਹਾਂ, ਨਹੀਂ, ਇਹ ਤਾਂ ਕਾਫੀ ਪਹਿਲਾਂ ਹੀ ਹੋ ਜਾਣਾ ਸੀ, ਜਿੱਦਾਂ ਹਨਾ ਕਾਫੀ ਹੜ੍ਹ ਆਏ ਉਹ ਤੋਂ ਪਹਿਲਾਂ ਵੀ, ਹਨਾ।
ਹੋਰ ਬਿਲਕੁਲ।
ਉਹਦੇ ਕਰਕੇ ਹੀ ਇਹਨੂੰ ਏਦਾਂ ਬਣਾਇਆ ਗਿਆ ਤਾਂ ਕਿ ਉਹ ਸਾਂਭ ਹੋ ਸਕੇ ਸਾਰੀ ਚੀਜ਼ ਉਹ।
ਤੇ ਉਹ ਸਾਂਭੀ ਵੀ ਵਧੀਆ ਹੈ ਭਾਜੀ। ਠੀਕ ਹੈ, ਜੋ ਹੁਣ ਇਹ ਬਹੁਤ ਜ਼ਿਆਦਾ ਪੁਰਾਣੀ ਚੀਜ਼ ਹੈ ਜਿਹੜੀ ਹੁਣ ਸਾਨੂੰ ਨਾਰਮਲ ਲੱਗ ਰਹੀ ਹੈ, ਹੈਨਾ।
ਵਧੀਆ ਸਾਂਭੀ ਆ, ਸਹੀ ਗੱਲ ਹੈ। ਇਹ ਕਿਹੜੇ 5-10 ਸਾਲ ਪੁਰਾਣੀ ਆ ਯਾਰ, ਇਹ ਹਜ਼ਾਰਾਂ ਹੀ ਸਾਲ ਪੁਰਾਣੀ ਆ।
ਹਾਂ, 5-10 ਸਾਲ ਪੁਰਾਣੀ ਨਹੀਂ ਹੈਗੀ, ਇਹ ਹਜ਼ਾਰਾਂ ਸਾਲ ਪੁਰਾਣੀ ਚੀਜ਼ਾਂ ਇਹ।
ਹੂੰ।
ਤੇ ਇਹਦੇ ਵਿੱਚ ਬਹੁਤ ਚੀਜ਼ਾਂ ਲੱਭੀਆਂ ਜਿਹੜੀਆਂ ਤਾਂ ਤੁਸੀਂ ਆਲਰੇਡੀ ਮਿਊਜ਼ੀਅਮ ਦੇ ਵਿੱਚ ਦੇਖ ਚੁੱਕੇ।
ਇੱਕ ਉੱਥੇ ਖੂਹ ਵੀ ਹੈਗਾ। ਉਹ ਉੱਥੇ ਖੂਹ ਵੀ ਹੈਗਾ, ਖੂਹ ਵੀ।
ਮਿਊਜ਼ੀਅਮ ਮੈਂ ਕਹਿੰਦਾ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਹਨਾ, ਅੱਗੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਉੱਥੇ ਵਧੀਆ ਮਿਲਦੀ ਹੈ ਨਾ
ਮਿਊਜ਼ੀਅਮ ਵੀ ਵਿਜ਼ਿਟ ਕਰੋ,
ਉੱਥੇ ਵਧੀਆ
ਭਾਜੀ।
ਆਹ ਚੀਜ਼ ਬਹੁਤ,
ਮਿਲਦੀ, ਸਹੀ ਗੱਲ। ਜਿਸ ਹਿਸਾਬ ਨਾਲ ਇੱਥੇ ਮੀਂਹ ਪਿਆ ਸੀ ਅਗਸਤ ਮਹੀਨੇ ਦੇ ਵਿੱਚ, ਉਹਨਾਂ ਤਾਂ ਚੰਗੇ ਭਲੇ ਪੁਲ ਤੋੜ ਦਿੱਤੇ।
ਸਹੀ ਗੱਲ ਹੈ ਭਾਜੀ।
ਫਿਰ ਇਹ ਤਾਂ ਮਤਲਬ ਹੈ ਵੀ ਉਚਾਈ ਤੇ ਸੀਗੀ, ਇਹਦੀ ਕਿੰਨੀ ਕੁ ਮਤਲਬ ਇੱਥੇ ਕੇਅਰ ਕੀਤੀ ਹੋਈ ਆ, ਉਹ ਦਿਖਦੀ ਹੋਈ ਆ।
ਪਰ ਆਪਣੇ ਏਰੀਆ 'ਚ ਬਹੁਤ ਵਧੀਆ ਚੀਜ਼ ਹੈ ਭਾਜੀ ਇਹ, ਹਨਾ, ਪੁਰਾਣੀ। ਸਾਨੂੰ ਤਾਂ ਪਤਾ ਤਾਂ ਸੀਗਾ ਮੈਨੂੰ, ਉਹ ਵੀ ਇੰਨਾ ਚਿਰ ਇੰਨਾ ਪਹਿਲਾਂ ਨਹੀਂ ਪਤਾ ਸੀ, ਹੁਣ ਕਿ ਪਤਾ ਲੱਗਾ ਜੀ, ਪਰ ਕਦੇ ਵਿਜ਼ਿਟ ਨਹੀਂ ਕੀਤਾ। ਪਰ ਬਹੁਤ ਵਧੀਆ ਚੀਜ਼ ਹੈ, ਕਿਲ੍ਹਾ ਦੇਖਣ ਵਾਲਾ ਚੀਜ਼ ਹੈ। ਠੀਕ ਹੈ, ਦੇਖੋ ਮੌਸਮ ਤਾਂ ਆਇਆ
ਵਿਊ ਅੱਜ ਇੱਕ ਤਾਂ ਮੌਸਮ ਬਹੁਤ ਸੋਹਣਾ ਹੋ ਰੱਖਿਆ, ਉਹਦੇ ਕਰਕੇ ਮੌਸਮ ਸਾਡੇ ਪੂਰੀ ਹੈਲਪ ਕੀਤੀ ਭਾਈ।
ਉੱਥੇ ਖੂਹ ਵੀ ਹੈਗਾ, ਖੂਹ ਵੀ ਹੈਗਾ ਉੱਥੇ, ਖੂਹ ਵੀ ਹੈਗਾ।
ਹਾਂ, ਉੱਥੇ ਖੂਹ ਇੱਕ ਵਾਰ।
ਮੌਸਮ ਨੇ ਤਾਂ ਨਜ਼ਾਰਾ ਲਿਆਤਾ।
ਹੂੰ
ਇੰਨੀ ਗਰਮੀ ਹੋਈ ਸੀ ਨਾ ਕੱਲ, ਤਾਂ ਧੁੱਪੇ ਨਹੀਂ ਬੈਠ ਹੋ ਰਿਹਾ ਸੀ, ਤੇ ਆਹ ਯਾਨੀ ਕਿ ਮੌਸਮ ਬਹੁਤ ਸੋਹਣਾ ਹੋ ਗਿਆ, ਘੁੰਮਣ ਵਾਲਾ ਮੌਸਮ ਬਣ ਗਿਆ ਇੱਕਦਮ।
ਅੱਜ ਪੂਰੀ ਠੰਡੀ ਹਵਾ ਚੱਲ ਰਹੀ ਆ।
ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਰੋਪੜ ਦਰਿਆ ਦੇ ਕੰਢੇ ਵਸਿਆ ਹੈ, ਤੇ ਠੀਕ ਹੈ, ਬਹੁਤ ਵਧੀਆ ਸ਼ਹਿਰ ਹੈ ਇਹ, ਗੋਰਿਆਂ ਨੇ ਵਸਾਇਆ ਵਾ ਇਹ, ਤੇ ਵਧੀਆ ਚੀਜ਼ ਹੈ ਇਹ।
ਹੂੰ ਹੂੰ। ਤੇ ਖੁਦਾਈ ਕਦੋਂ ਸਟਾਰਟ ਹੋਈ ਸੀ? 1953 ਦੇ ਵਿੱਚ ਪਹਿਲੀ ਵਾਰ ਖੁਦਾਈ ਹੋਈ ਸੀ ਇੱਥੇ ਰੋਪੜ।
ਤੇ ਜਦੋਂ ਇਹ ਸਾਈਡ ਖੁੱਲੀ ਹੈ, ਇਹ ਸਾਈਡ ਖੁੱਲੀ 1998 ਵਿੱਚ।
ਕਿਹਨੇ ਕਰਵਾਈ ਸੀਗੀ?
1998 ਦੇ ਵਿੱਚ, ਰਾਈਟ। ਤੁਸੀਂ Ranveer Rattan ਜੀ ਬਹੁਤ ਸਹੀ ਕਰ ਰਹੇ ਹੋ। ਤੇ
ਮੈਂ ਜ਼ਿਆਦਾ ਆਉਣ ਲੱਗ ਪਿਆ ਹੁਣ, ਸੀਰੀਅਸ ਹੋ ਕੇ ਗੱਲਾਂ ਕਰਨ ਲੱਗ ਪਏ ਆਪਾਂ।
ਇਹ ਕਰਵਾਈ ਕਿਹਨੇ ਸੀ? ਇਹ ਖੁਦਾਈ ਕਰਾਈ ਕਿਹਨੇ ਸੀ? YD Sharma ਨੇ।
ਕਿਹੜੇ YD Sharma.
YD Sharma.
ਤੇ ਜਿਹੜੇ ਵੀ ਮੇਰੇ ਵੀਰ ਦੇਖ ਰਹੇ ਆ, ਚੀਜ਼ਾਂ ਨੋਟ ਕਰ ਲਓ, ਠੀਕ ਹੈ, ਕਿਤੇ ਵੀ ਤੁਹਾਨੂੰ ਪੇਪਰ ਦੇ ਵਿੱਚ ਨਾ ਰਾਏ ਕੰਮ ਆਉਣ ਆਇਆ ਸੱਚ।
ਇਹ ਕੋਈ ਵੀ ਤੁਸੀਂ ਸਟੇਟ ਐਗਜ਼ਾਮ ਦੇਣਾ ਹੋਵੇ, ਸੈਂਟਰ ਐਗਜ਼ਾਮ ਦੇਣਾ ਹੋਵੇ, ਤਾਂ ਉਹਦੇ ਵਿੱਚ ਇਹ ਚੀਜ਼ਾਂ ਕੰਮ ਆਉਣ ਵਾਲੀਆਂ।
ਹਾਂ, ਇਹ ਜੈਡ ਸਿਕਿਉਰਿਟੀ ਬਾਬੇ
ਕੁੱਤੇ ਰੱਖੇ ਹੋਏ ਨੇ।
ਸਪਾਈ ਡੌਗ,
ਪੂਰੀ ਹੈ ਇੱਥੇ, ਕਿਸੇ ਵੀ ਡਰਨ ਦੀ ਲੋੜ ਨਹੀਂ ਹੈਗੀ, ਜੈਡ ਸਿਕਿਉਰਿਟੀ ਪੂਰੀ ਹੈ।
ਸਪਾਈ ਡੌਗ ਚੱਪੇ ਚੱਪੇ ਤੇ ਬਿਠਾ ਲਏ ਹੋਏ ਨੇ।
ਹਾਂ ਹਾਂ, ਚੱਪੇ ਚੱਪੇ ਦੇ ਬਾਬੇ ਬਹੁਤ ਜ਼ਿਆਦਾ ਸਿਕਿਉਰਿਟੀ। ਇਸ ਵੇਲੇ ਕਰ ਰਹੇ ਰੈਸਟ ਇਹ।
ਰੈਸਟ ਕਰੋ ਕਰੋ ਕਰੋ।
ਇਹ ਵੀ ਬਹੁਤ ਪੁਰਾਣਾ ਹੈ, ਸੋ ਇਹ ਸੇਫਟੀ ਲਈ ਬੰਦ ਕੀਤਾ ਹੋਇਆ ਹੈ। ਬਹੁਤ ਜ਼ਿਆਦਾ ਗਹਿਰਾ ਖੂਹ ਹੈ, ਬਹੁਤ ਜ਼ਿਆਦਾ ਗਹਿਰਾ, ਜਾਲ ਲਗਾਇਆ ਹੋਇਆ ਪ੍ਰੋਪਰ। ਲੋ ਜੀ, ਸੋ ਸਾਈਡ ਆਪਾਂ ਦਾ ਕਰਿਆ ਇਹ ਵਿਜ਼ਿਟ ਕਰਿਆ ਇਹ। ਸੋ ਅਗਰ ਕਿਸੇ ਦਾ ਮਨ ਹੋਇਆ ਹੋਰ ਕਿਸੇ ਦਾ, ਉਹ ਕਰ ਸਕਦਾ। ਆਹ ਦੇਖੋ, ਆਹ ਕਾਮਨ ਸੈਂਸ ਦੇਖੋ, ਇੱਧਰ ਬਾਈ ਗੱਡੀ ਲਾ ਰੱਖੀ, ਇੱਧਰ ਲਾ ਰੱਖੀ, ਮੈਂ ਵਿੱਚੋਂ ਕਿੱਥੋਂ ਕੱਢ ਦਵਾਂ ਬੁੱਗੇ, ਦੱਸ।
ਇਹਨੂੰ ਇਹ ਕੱਢ ਦੇ, ਦੋ ਟਾਇਰਾਂ ਤੇ ਕੱਢ ਦੇਣਾ। ਉਹ ਖੜਾ ਆਪਾਂ
ਸੋ ਹੁਣ ਆਪਾਂ ਲੱਭ ਰਹੇ ਹਾਂ ਸਟਰੀਟ ਫੂਡ। ਬਾਈ ਨੂੰ ਭੁੱਖ ਲੱਗੀ, ਭੁੱਖ ਦਾ ਲੱਗਣਾ ਟਾਈਮ ਹੋ ਚੁੱਕਿਆ ਕਿਉਂਕਿ 2:30 3 ਵੱਜ ਗਏ ਨੇ।
ਵਾਧੂ ਹੋ ਗਿਆ, 3 ਵਜੇ ਹੋ ਗਏ,
2:30 3 ਵੱਜ ਗਏ।
ਹਾਂ, 2:45 ਹੋ ਗਏ ਵੀਰੇ।
2:45 ਹੋ ਗਏ।
ਮਾਈ
ਰੋਪੜ ਦੀ ਮਾਰਕੀਟ ਐਕਸਪਲੋਰ ਕਰਦੇ ਫਿਰਦੇ ਆ, ਕੁਝ ਖਾਣ ਨੂੰ ਮਿਲ ਜਾਵੇ ਸਟਰੀਟ ਫੂਡ। ਤੇ ਇਹ ਬਾਈ ਰਾਜਮਾ ਚਾਵਲ ਮਿਸ ਕਰ ਰਹੇ ਆ। ਅੰਮ੍ਰਿਤਸਰੀ ਕੁਲਚਾ ਹੱਬ ਹੋ ਗਈ।
ਆਪਾਂ ਕਵਰ ਕਰਿਆ ਹੈ, ਤੁਸੀਂ ਸਾਰਾ ਬਲੌਗ ਦੇਖ ਲਿਆ ਹੋਵੇਗਾ। ਸੋ ਹੁਣ ਇਸ ਬਲੌਗ ਨੂੰ ਸ਼ੇਅਰ ਕਰੋ, ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ ਐਂਡ ਮਿਲਦੇ ਆ ਨੈਕਸਟ ਬਲੌਗ 'ਚ। Take care.
ਤਦ ਤੱਕ ਲਈ।
ਹਾਂ,
ਸੋ ਆਪਾਂ ਲੱਗੀ ਹੈ ਭੁੱਖ ਪਿਆਸ, ਮਿਊਜ਼ੀਅਮ ਦੇਖ ਕੇ ਨਾਲੇ ਨਿਕਲੇ। ਸੋ ਬਾਹਰ ਹੈਗੀ ਸੀ ਬਾਈ ਦੀ ਨਾਰੀਅਲ ਠੰਡੇ ਠੰਡਾ ਨਾਲੀ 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 ਠੰਡਾ ਨਾਰੀਅਲ ਪਾਣੀ।
ਭੁੱਖ ਤੇ ਪਿਆਸ।